ਹਾਂਜੀ ਵੀਰੋ ਅੱਜ ਗੱਲ ਕਰਨ ਲੱਗਿਆ ਜੱਟ ਦੀ ਕਿ ਜੱਟ ਅਸਲ ਵਿੱਚ ਹੈਗੀ ਇੱਕ ਵਾਰ ਹైదరాబాద్ ਵਿੱਚ ਜਦੋਂ ਮੈਂ ਅਸਿਸਟੈਂਟ ਡਾਇਰੈਕਟਰ ਦਾ ਕੰਮ ਕਰਦਾ ਹੁੰਦਾ ਸੀ ਡਾਇਰੈਕਸ਼ਨ ਸਿੱਖਦਾ ਹੁੰਦਾ ਸੀ ਉਦੋਂ ਦੀ ਗੱਲ ਆ ਤੇ ਉੱਥੇ ਉਸੇ ਟੀਮ ਵਿੱਚ ਇੱਕ ਸ਼ਰਮਾ ਜੀ ਸ਼ਰਮਾ ਜੀ ਹੁੰਦੇ ਸੀ ਜਿਹੜੇ ਅਸਲ ਵਿੱਚ ਉਹ ਬਨਾਸਦੇ ਸੀ ਤੇ ਮੈਨੂੰ ਪੁੱਛਦੇ ਵੀ ਤੇਰੀ ਕਾਸਟ ਕੀ ਆ ਮੈਂ ਕਿਹਾ ਜੱਟ ਫਿਰ ਉਹ ਤਿੰਨ ਚਾਰ ਦਿਨ ਬਾਅਦ ਮਿਲੇ ਤੇ ਫੇ ਮੈਨੂੰ ਉਹ ਸਮਝਾਉਣ ਲੱਗੇ ਮੈਨੂੰ ਕਹਿੰਦਾ ਵੀ ਅਸ਼ਾਪ 10 ਜੱਟ ਦਾ ਮਤਲਬ ਕੀ ਹੁੰਦਾ ਮੈਂ ਕਿਹਾ ਨਹੀਂ ਪਤਾ ਜੀ ਫਿਰ ਤੀਜੇ ਚੌਥੇ ਦਿਨ ਉਹਨਾਂ ਮੈਨੂੰ ਸਾਰੀ ਗੱਲ ਸਮਝਾਈ ਫੇ ਮੇਰੀਆਂ ਅੱਖਾਂ ਖੁੱਲੀਆਂ ਫੇ ਖੁੱਲੀਆਂ ਮੇਰੀਆਂ ਅੱਖਾਂ ਤੇ ਅੱਜ ਮੈਂ ਤੁਹਾਨੂੰ ਦੱਸਦਾ ਤੇ ਤੜੀਆਂ ਵੀ ਅੱਖਾਂ ਖੁੱਲ ਜਾਣਗੀਆਂ ਵੀ ਜੱਟ ਹੁੰਦਾ ਕੀ ਆ ਇੱਥੇ ਪੰਜਾਬ ਜਿਹੜਾ ਸਾਲਾ ਦਲਾਲੀ ਕਰਦਾ ਉਹ ਵੀ ਕਹਿੰਦਾ ਮੈਂ जाट ਆ ਜਿਹੜਾ ਇਹ ਰਾਫੇਰੀਆਂ ਕਰਦਾ ਉਹ ਵੀ ਕਹਿੰਦਾ ਮੈਂ जाट ਆ ਚੋਰ ਮਚੱਕੇ ਸਾਬ ਚਲੋ ਜਿਹੜਾ ਸੱਜਣ ਬੰਦਾ ਉਹਨੇ ਦੇ ਕਹਿਣਾ ਜਿਹੜੇ ਗੰਦ ਵੇਲੇ ਉਹ ਵੀ ਕਹਿੰਦੇ ਮੈਂ जाट ਆ ਤੇ ਵੀਰੋ ਆਓ ਤੁਹਾਨੂੰ ਦੱਸ ਦਿਆਂ ਵੀ ਜੱਟ ਅਸਲ ਵਿੱਚ ਹੁੰਦਾ ਕੀ ਆ ਤੁਹਾਡੀਆਂ ਵੀ ਅੱਖਾਂ ਖੁੱਲਣ ਵੀਰੇ ਜੱਟ ਸ਼ਬਦ ਆਇਆ ਆ ਅੰਬਾ ਪਾਸ਼ਾ ਵਿੱਚੋਂ ਜੋ ਸਾਡੀ ਪਹਿਲੀ ਭਾਸ਼ਾ ਹੁੰਦੀ ਸੀ ਪੰਜਾਬ ਦੀ ਅੰਬਾ ਭਾਸ਼ਾ ਅੰਬਾ ਭਾਸ਼ਾ ਵਿੱਚ ਜੱਟ ਜੱਟ ਦਾ ਮਤਲਬ ਆ ਸੂਰਮਾ ਤੇ ਜਿਹੜਾ ਵੀ ਮਤਲਬ ਉਸ ਟਾਈਮ ਸੂਰਮਾ ਬੰਦਾ ਹੁੰਦਾ ਸੀ ਉਹਨੂੰ ਜਿੱਦਾਂ ਅੱਜ ਕੱਲ ਆਪਾਂ ਕਹਿ ਦਿੰਨੇ ਆ ਵੀ ਆ ਸਾਡਾ ਸੂਰਮਾ ਬੰਦਾ ਆ ਆ ਸਾਡੇ ਇਲਾਕੇ ਦਾ ਸੂਰਮਾ ਬੰਦਾ ਆ ਆ ਸਾਡੇ ਪਿੰਡ ਦਾ ਸੂਰਮਾ ਬੰਦਾ ਆ ਤੇ ਉਸ ਟਾਈਮ ਸੂਰਮੇ ਦੀ ਜਗ੍ਹਾ ਅੰਬਾ ਭਾਸ਼ਾ ਵਿੱਚ ਜੱਟ ਵਰਤਿਆ ਜਾਂਦਾ ਸੀ ਜਿਹੜਾ ਵੀ ਬੰਦਾ ਸੂਰਮਾ ਹੁੰਦਾ ਈ ਉਹਨੂੰ ਇਹ ਕਹਿੰਦੇ ਸੀ ਲੋਕੀ ਆ ਸਾਡਾ ਜੱਟ ਆ ਆ ਸਾਡੇ ਪਿੰਡ ਦਾ ਜੱਟ ਆ ਆ ਸਾਡੇ ਦੇਸ਼ ਦਾ ਜੱਟ ਆ ਆ ਸਾਡੇ ਇਲਾਕੇ ਦਾ ਜੱਟ ਆ ਮਤਲਬ ਸੂਰਮਾ ਫਿਰ ਉਸ ਬੰਦੇ ਦੀ ਮੌਤ ਤੋਂ ਬਾਅਦ ਉਹਦਾ ਬੁੱਤ ਲਾਇਆ ਜਾਂਦਾ ਸੀ ਤੇ ਉਹਦੀ ਪੂਜਾ ਕੀਤੀ ਜਾਂਦੀ ਸੀ ਦੀ ਉਸ ਬੰਦੇ ਵਾਂਗ ਉਹਦੀਆਂ ਰਾਵਾਂ ਦੇ ਚੱਲਣ ਵਾਸਤੇ ਕਿਹਾ ਜਾਂਦਾ ਸੀ ਫਿਰ ਅੰਗਰੇਜ਼ਾਂ ਨੇ 1920 ਚ ਜਾਤਾਂ ਬਣਾਈਆਂ ਜਿਹੜੀ ਆਪ ਜਿਨ੍ਹਾਂ ਕੋ ਜਾਦੀਆਂ ਜ਼ਮੀਨਾਂ ਸੀ ਜ ਜਿਹੜੇ ਸਰਕਾਰੀ ਟੈਬ ਬੰਦੇ ਸੀ ਉਹਨਾਂ ਨੂੰ ਜੱਟ ਬਣਾਤਾ ਕਿਸੇ ਨੂੰ ਕੰਬੋਜ ਸ਼ਾਣੀ ਬਣਾਤਾ ਕਿਸੇ ਨੂੰ ਕੋਹ ਬਣਾਤਾ ਕਿਸੇ ਨੂੰ ਕੋਸ਼ ਜਿਹੜੇ ਮਜ਼ਦੂਰ ਟੈਬ ਲੋਕ ਸੀ ਉਹਨਾਂ ਨੂੰ ਮਜਬੀ ਬਣਾ ਕੇ ਮਜਬੀ ਦਾ ਮਤਲਬ ਆ ਧਰਮ ਦਾ ਪੱਕਾ ਜਿਹੜਾ ਧਰਮ ਨਹੀਂ ਛੜਦਾ ਤੇ ਅੰਗਰੇਜ਼ਾਂ ਨੇ ਉਹ ਜਾਤਾਂ ਪਾਤਾਂ ਬਣਾ ਕੇ ਉਹ ਨਾਂ ਰੱਖਦੇ ਤੇ ਲੋਕੀ ਹਾਲੇ ਵੀ ਇਹੋ ਹੀ ਸਮਝਦੇ ਆ ਫਲਾਨਾ ਜੱਟ ਆ ਫਲਾਨਾ ਕੰਬੂਜ ਆ ਫਲਾਨਾ ਸ਼ੈਣੀਆ ਫਲਾਨਾ ਜਿਹੜਾ ਰਵੀਦਾਸੀ ਆ ਫਲਾਨਾ ਜਿਹੜਾ ਵਾ ਉਹ ਲਬਾਨਾ ਫਲਾਨਾ ਜਿਹੜਾ ਮਜਬੀ ਇਦਾਂ ਇਦਾਂ ਮਤਲਬ ਲੋਕਾਂ ਨੂੰ ਜਾਤਾਂ ਪਾਤਾਂ ਜ ਵੰਡ ਕੇ ਨਾਂ ਰੱਖ ਦਿੱਤੇ ਅਸਲ ਵਿੱਚ ਜੱਟ ਦਾ ਆ ਮਤਲਬ ਆ ਵੀਰੋ ਸੂਰਮਾ ਤੇ ਹੁਣ ਜਿਹੜੇ ਮੇਰੇ ਵੀਰ ਉਹੋ ਜੇ ਆ ਕੱਡਿਆ ਟੈਪ ਦੇ ਉਹਨਾਂ ਨੂੰ ਵੀ ਮਤਲਬ ਇਹੋ ਹੀ ਕਿਹਾ ਜ ਉਹ ਵੀ ਆਪਣੇ ਆਪ ਨੂੰ ਸੂਰਮਾ ਖਵਾਲ ਇੰਦੇ ਵੀ ਮੈਂ ਜੱਟ ਆ ਤੇ ਵੀਰੋ ਇਹ ਅੰਗਰੇਜ਼ਾਂ ਨੇ ਬਹੁ ਵੱਡਾ ਧਰੋਕ